ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਅੱਜ ਤੁਹਾਨੂੰ ਇਨਫੋਰਮੇਸ਼ਨ ਦਿੰਨਾ ਕਿ ਇੰਡੀਆ ਮਨੀ ਆਪਾਂ ਕਿਵੇਂ ਟ੍ਰਾਂਸਫਰ ਕਰਨੀ ਹੈ ਯੂਕੇ ਤੋਂ। ਇਹਦੇ ਲਈ ਦੋ ਤੁਹਾਨੂੰ ਚੀਜ਼ ਦੱਸੂਗਾ ਮੈਂ। ਇੱਕ ਹੈਗੀ ਆ ਆਪਣੇ ਰੈਮਿਟਲੀ ਤੇ ਸੈਕਿੰਡ ਹੈ ਪੇ ਪੈਨੀ। ਰੈਮਿਟਲੀ ਦੀ ਐਵੇਂ ਹੈਗੀ ਪ੍ਰੋਸੈਸ ਕਿ ਰੈਮਿਟਲੀ ਦੇ ਵਿੱਚ ਆਪਾਂ ਇੱਕ ਪਾਉਂਡ ਤੋਂ ਲੈ ਕੇ ਭਾਵੇਂ ਹਜ਼ਾਰ ਪਾਉਂਡ ਤੱਕ ਵੀ ਆਪਾਂ ਭੇਜੀਏ ਤਾਂ ਉਹਨਾਂ ਨੇ ਇੱਕ ਟ੍ਰਾਂਜੈਕਸ਼ਨ ਦੇ ਦੋ ਪਾਉਂਡ ਹੀ ਕੱਟਣੇ ਆ ਹਰ ਵਾਰ, ਹਨਾ, ਜਦੋਂ ਵੀ ਆਪਾਂ ਮਨੀ ਟ੍ਰਾਂਸਫਰ ਕਰਨੀ ਹੈ। ਸੈਕਿੰਡ ਆਪਣੀ ਪੇ ਪੈਨੀ ਹੈ ਜਿਹੜੀ, ਉਹਦੇ ਕੋਈ ਵੀ ਚਾਰਜੇਸ ਨਹੀਂ ਗੇ, ਤੇ ਜਿਹੜੀ ਰੈਮਿਟਲੀ ਆ ਉਹਦੇ ਆਪਾਂ ਇੰਸਟੈਂਟ ਜੇ ਮਨੀ ਟ੍ਰਾਂਸਫਰ ਕਰਾਂਗੇ ਤਾਂ ਉਹਨਾਂ ਨੇ ਥੋੜ੍ਹੇ ਜਿਹੇ ਜ਼ਿਆਦਾ ਚਾਰਜੇਸ ਕੱਟਣੇ ਆ। ਤੇ ਜੇ ਆਪਾਂ ਕਈ ਵਾਰ ਰੈਮਿਟਲੀ ਤੇ ਦੋ ਆਪਸ਼ਨ ਹੁੰਦੇ ਹੈਗੇ ਆ, ਜੇ ਆਪਾਂ ਪਹਿਲਾਂ ਚੂਜ਼ ਕਰਾਂਗੇ ਕਿ ਇੰਸਟੈਂਟ ਭੇਜਣੀ ਹੈ ਤਾਂ ਉਹਨਾਂ ਨੇ ਥੋੜ੍ਹੇ ਜ਼ਿਆਦਾ ਕੱਟਣੇ ਆ, ਤੇ ਜੇ ਆਪਾਂ ਸੈਕਿੰਡ ਵਾਲਾ ਆਪਸ਼ਨ ਚੂਜ਼ ਕਰਾਂਗੇ ਤਾਂ ਕਈ ਵਾਰ ਉਹ ਚਾਰ ਘੰਟੇ ਲੈ ਲੈਂਦੇ ਆ, ਪੰਜ ਘੰਟੇ ਲੈ ਲੈਂਦੇ ਆ ਨਾ ਮਨੀ ਭੇਜਣ ਨੂੰ, ਕਈ ਵਾਰ ਇੱਕ ਦਿਨ ਵੀ ਲੈ ਲੈਂਦੇ ਆ, ਤੇ ਉਹਨਾਂ ਨੇ ਆਪਾਂ ਨੂੰ ਪੰਜਾਹ ਪੀ ਐਕਸਟਰਾ ਵੀ ਦਿੰਦੇ ਆ ਉਹ ਉਸ ਚੀਜ਼ ਦੇ। ਤੇ ਸੈਕਿੰਡ ਆਪਣਾ ਜਿਹੜਾ ਪੇ ਪੈਨੀ ਹੈ, ਪੇ ਪੈਨੀ ਬਹੁਤ ਹੀ ਵਧੀਆ ਹੈ, ਤੇ ਉਹਦੇ ਥਰੂ ਆਪਾਂ ਜੇ ਮਨੀ ਆਪਾਂ ਇੰਡੀਆ ਭੇਜਦੇ ਹੈਗੇ ਆ ਤਾਂ ਉਹਨਾਂ ਨੇ ਆਪਣੇ ਗੂਗਲ ਰੇਟ ਨਾਲੋਂ ਉਹਨਾਂ ਨੇ ਇੱਕ ਪਾਉਂਡ ਪੰਜਾਹ ਪੀ ਐਕਸਟਰਾ ਆਪਾਂ ਨੂੰ ਦੇਣੇ ਆ, ਤੇ ਉਹ ਵੀ ਬਹੁਤ ਸਿਕਿਉਰ ਹੈਗਾ ਉਹਨਾਂ ਨੇ, ਕਿਉਂਕਿ ਇੱਕ ਦਿਨ ਲਾ ਦਿੰਦੇ ਹੈਗੇ ਉਹ, ਕਈ ਵਾਰ ਕਈ ਵਾਰ ਦੋ ਦਿਨ ਵੀ ਲਾ ਦਿੰਦੇ ਆ, ਤੇ ਉਹ ਆਪਣੇ ਅਕਾਊਂਟ ਦੇ ਵਿੱਚ ਵਧੀਆ ਸੇਫ ਤਰੀਕੇ ਨਾਲ ਮਨੀ ਜਾਂਦੀ ਹੈ। ਇਹੋ ਜਿਹੀ ਕੋਈ ਦਿੱਕਤ ਨਹੀਂ ਕਿ ਉਹ ਮਨੀ ਜਾਂ ਕੋਈ ਫਰਾਡ ਹੈਗਾ ਜਾਂ ਕੁਛ ਹੈ, ਨਹੀਂ, ਬਹੁਤ ਵਧੀਆ ਹੈਗਾ। ਤੁਸੀਂ ਆਹ ਦੋ ਚੀਜ਼ਾਂ ਯੂਜ਼ ਕਰੋ, ਤੇ ਜੇ ਤੁਹਾਨੂੰ ਜ਼ਿਆਦਾ ਨਹੀਂ ਜ਼ਰੂਰਤ ਕਿ ਆਪਾਂ ਅੱਜ ਹੀ ਮਨੀ ਭੇਜਣੀ ਹੈ, ਤੇ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਪੇ ਪੈਨੀ ਯੂਜ਼ ਕਰੋ ਕਿ ਤੁਹਾਨੂੰ ਥੋੜ੍ਹਾ ਜਿਹਾ ਫਾਇਦਾ ਵੀ ਹੋਊਗਾ ਤੇ ਸਾਰਾ ਕੁਛ ਹੋਊਗਾ, ਹਨਾ। ਤੇ ਰੈਮਿਟਲੀ ਰੈਮਿਟਲੀ ਬਹੁਤ ਵਧੀਆ, ਜੇ ਇੰਸਟੈਂਟ ਪੇ ਨਾਲ ਆਪਾਂ ਮਨੀ ਟ੍ਰਾਂਸਫਰ ਕਰਨੀ ਹੈ ਤਾਂ ਤੁਸੀਂ ਆਪਣੇ ਰੈਮਿਟਲੀ ਚੂਜ਼ ਕਰੋ, ਤੇ ਨਹੀਂ ਤਾਂ ਪੇ ਪੈਨੀ ਬਹੁਤ ਵਧੀਆ ਹੈ, ਹਰ ਇੱਕ ਨੂੰ ਪੇ ਪੈਨੀ ਚੂਜ਼ ਕਰਨੀ ਚਾਹੀਦੀ ਹੈ। Thank you.